ਮੇਰਾ ਨਾਮ ਕਮਲਜੀਤ ਸਿੰਘ ਹੈ ਜੀ ਅਤੇ ਮੈਂ ਨੈਸ਼ਨਲ ਹਾਈਵੇ 'ਤੇ ਕੰਮ ਕਰਦਾ, ਐਂਬੂਲੈਂਸ ਚਲਾਉਂਦਾ ਜੀ, ਅਤੇ ਐਕਸੀਡੈਂਟ ਦੀ ਖਬਰ ਮਿਲੀ ਸੀ ਸਾਨੂੰ ਪੁਲਿਸ ਵੱਲੋਂ ਅਤੇ ਇਹ ਦੋ ਜਣੀਆਂ ਸੀਗੀਆਂ ਸਕੂਟਰੀ 'ਤੇ।
ਹੂੰ ਹੂੰ ਕਿਹੜੀ ਜਗ੍ਹਾ ਐਕਸੀਡੈਂਟ ਹੋਇਆ ਹੈ?
ਇਹ ਲਵਲੀ ਵਾਲੇ ਪੁਲ 'ਤੇ, ਰੇਲਵੇ ਵਾਲਾ ਪੁਲ ਹੈ ਜੀ।
ਰੇਲਵੇ ਬਾਈਪਾਸ 'ਤੇ।
ਹਾਂਜੀ।
ਇਹ ਐਕਟਿਵਾ 'ਤੇ ਸੀ ਅਤੇ ਇੱਕ ਦੀ ਔਨ the spot 'ਤੇ ਹੀ ਲੱਗਦਾ ਡੈਥ ਹੋ ਗਈ ਇਹਨਾਂ ਦੀ, ਅਤੇ ਜਿਹੜੀ ਦੂਜੀ?
ਹਾਂਜੀ। ਹਾਂਜੀ ਹਾਂਜੀ ਹਾਂਜੀ, ਡੈਥ ਨਾਲ ਦੀ। ਉਹ ਦੂਸਰੀ ਮਤਲਬ ਕਿ ਸਾਡੇ ਤੋਂ ਪਹਿਲਾਂ ਲੈ ਆਏ ਸੀਗੇ।
ਹੂੰ ਹੂੰ ਤੁਸੀਂ ਕੀ ਦਸ ਤੇਤੀ 'ਤੇ?
ਹਾਂਜੀ, ਅਸੀਂ ਦਸ ਤੇਤੀ 'ਤੇ, ਮੈਂ ਡਰਾਈਵਰ ਹਾਂ ਜੀ ਐਂਬੂਲੈਂਸ।
ਇਹ ਸਾਹਮਣੇ ਬ੍ਰਦਰ ਆਇਆ ਕੁਛ, ਕਿਹਦੇ ਨਾਲ ਐਕਸੀਡੈਂਟ ਹੋਇਆ ਹੈ?
ਨਹੀਂ, ਹਜੇ ਨਹੀਂ ਪਤਾ ਲੱਗਿਆ।
ਮੈਂ ਤੁਸੀਂ ਚੱਕ ਲਿਆ, ਚੱਕ ਲਿਆ।
ਹਾਂਜੀ।
ਚਹੇੜੂ ਵਾਲਾ ਰੇਲਵੇ ਬਲੇਜ ਬ੍ਰਿਜ ਦੇ ਉੱਪਰ ਇੱਕ ਐਕਸੀਡੈਂਟ ਹੋਇਆ ਐਕਟਿਵਾ, ਉਹ 'ਚ ਇੱਕ ਟਰਾਲਾ ਟਾਈਪ ਆ ਟਰੱਕ, ਉਹ ਵੱਜਿਆ। ਦੋ ਲੇਡੀ ਸੀ। ਜਿਹੜੀ ਲੇਡੀਜ਼ ਸਕੂਟਰੀ ਐਕਟਿਵਾ ਚਲਾ ਰਹੀ ਸੀ, ਜਗਦੀਸ਼ ਕੌਰ ਪਤਨੀ ਕਸ਼ਮੀਰ ਲਾਲ ਵਾਸੀ ਕੋਟ ਕਲਾਂ ਜ਼ਿਲ੍ਹਾ ਜਲੰਧਰ, ਉਹਦੀ ਮੌਤ ਹੋ ਚੁੱਕੀ ਆ। ਇੱਕ ਉਹਦੇ ਨਾਲ ਹੋਰ ਲੇਡੀ ਸੀ, ਉਹਦੀ ਭਤੀਜੀ ਸੀ, ਉਹ ਵਿਆਹੀ ਸੀਗੀ ਇੱਥੇ ਪੰਡੋਰੀ ਰਾਜਪੂਤਾਂ ਜਲੰਧਰ 'ਚ। ਉਹ ਜ਼ਖਮੀ ਆ, ਉਹਨੂੰ ਰੈਫਰ ਕਰ ਦਿੱਤਾ ਡਾਕਟਰ ਸਾਹਿਬ ਨੇ ਜਲੰਧਰ।
ਉਹਨਾਂ ਦਾ ਨਾਮ ਕੀ ਆ?
ਉਹਦਾ ਨਾਂ ਕੁਲਵਿੰਦਰ ਕੌਰ ਪਤਨੀ ਲਵਜੀਤ ਸਿੰਘ।
ਅਤੇ ਬਾਸੀ?
ਹਾਂਜੀ, ਵਾਸੀ ਪੰਡੋਰੀ।
ਬਾਸੀ ਪੰਡੋਰੀ। ਅਤੇ ਜਿਹੜਾ ਟਰੱਕ 'ਚ ਕਬਜ਼ੇ 'ਚ ਲੈ ਲਿਆ, ਅਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਬਿਲਕੁਲ ਲੈ ਲਿਆ। ਅਜੇ ਬਿਆਨ ਲਿਖਾਉਂਦੇ ਆ, ਇੱਥੇ ਮੈਂ ਪਹੁੰਚਿਆ ਹੀ ਹਾਂ ਮੌਕੇ 'ਤੇ, ਜੋ ਵੀ ਉਹਦੇ ਵਾਰਸ ਬਿਆਨ ਲਿਖਾਉਣਗੇ ਆਪਾਂ ਕਾਰਵਾਈ।
ਸਾਡੇ ਕੋਲ ਤਕਰੀਬਨ ਚਾਰ ਕੁ ਵਜੇ ਜਿਹੜਾ ਪੇਸ਼ੈਂਟ ਆਇਆ ਹੈਗਾ, ਇੱਕ ਐਕਸੀਡੈਂਟ ਦੇ ਰਿਗਾਰਡਿੰਗ ਆਇਆ ਸੀ। ਦੋ ਲੇਡੀਜ਼ ਐਕਟਿਵਾ ਦੇ ਉੱਤੇ ਦੱਸੀਆਂ ਜਾ ਰਹੀਆਂ ਕਿ ਟਰੱਕ ਦੇ ਨਾਲ ਟੱਕਰ, ਜਿੱਦਾਂ ਉਹਨਾਂ ਨੇ ਦੱਸਿਆ ਹੈਗਾ, ਵੱਜੀ ਸੀ। ਇੱਕ ਲੇਡੀ ਸਰਵਾਈਵ ਕਰ ਗਈ, ਇੱਕ ਦੀ ਮੌਕੇ ਤੇ ਜਿਹੜੀ ਹੈਗੀ ਹੈ ਮੌਤ ਹੋ ਗਈ ਹੈ, ਤੇ ਜਿਹੜੇ ਸਰਵਾਈਵ ਕਰ ਗਏ ਉਹ ਸਾਡੇ ਕੋਲ ਕੁਲਵਿੰਦਰ ਕੌਰ ਨਾਮ ਦੇ ਆਏ ਹੈਗੇ ਆ। ਪਿੱਛੇ ਉਹ ਪੰਡੋਰੀ ਰਾਜਪੂਤਾਂ ਦੱਸੇ ਜਾ ਰਹੇ ਆ, ਕੋਟ ਕਲਾਂ ਦੱਸ ਰਹੇ ਹੈਗੇ ਪਿੰਡ। ਤੇ ਬਾਕੀ ਇਹਨਾਂ ਦਾ ਵੀ ਕ੍ਰਿਟੀਕਲ ਹਾਲਤ ਹੈਗੀ ਹੈ, ਅਸੀਂ ਅੱਗੇ ਰੈਫਰ ਕੀਤੇ ਹੈਗੇ। ਹੈਡ ਇੰਜਰੀ ਵਗੈਰਾ ਜੋ ਵੀ ਹੈਗੀ ਹੈ ਤੇ ਇਲਾਜ ਚੱਲ ਰਿਹਾ। ਤੇ ਜਿਹੜੇ ਸੈਕਿੰਡ ਹੈਗੇ ਆ, ਜਿਹੜੇ ਮ੍ਰਿਤ ਹੋ ਗਏ ਹੈਗੇ ਆ, ਉਹਨਾਂ ਦਾ ਵੀ ਉਹ ਜਗਦੀਸ਼ ਕੌਰ ਦੱਸੇ ਜਾ ਰਹੇ ਨੇ ਕੋਟ ਕਲਾਂ ਦੇ, ਤੇ ਤਕਰੀਬਨ ਪੰਜਾਹ ਕੁ ਸਾਲ ਦੇ ਕਰੀਬ ਉਹਨਾਂ ਦੀ ਜਿਹੜੀ ਉਮਰ ਸੀਗੀ, ਤੇ ਉਹ ਮੌਕੇ ਤੇ ਜਿਹੜਾ ਹੈਗਾ ਆ ਮੌਤ ਹੋ ਗਈ ਉਹਨਾਂ ਦੀ। ਕੋਟ ਕਲਾਂ ਪਿੰਡ ਦਾ ਦੱਸੇ ਜਾ ਰਹੇ ਜੀ, ਐਸ ਪਰ ਦੀ ਆਇਡੈਂਟੀਫਿਕੇਸ਼ਨ ਹੈਗੀ।
ਲੱਗਾ।
ਉਹਨਾਂ ਦਾ ਜਗਦੀਸ਼ ਕੌਰ ਦੱਸਿਆ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।